ਇੱਕ ਮੰਦਭਾਗੀ ਖਬਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਖਮਾਣੋ ਤੋਂ ਇਹ ਖਬਰ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਕਿ ਦੀਵਾਲੀ ਵਾਲੇ ਰਾਤ ਗਵਾਂਢੀਆਂ ਦੇ ਨਾਲ ਤਕਰਾਰ ਹੁੰਦੀ ਹੈ। ਉਸੇ ਦੌਰਾਨ ਅਗਲੀ ਸਵੇਰ ਕੁੱਤਾ ਘੁਮਾਉਣ ਜਦੋਂ ਬਾਹਰ ਨੌਜਵਾਨ ਜਾਂਦਾ ਹੈ ਤਾਂ ਉਸ ਸਮੇਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਹ ਮਾਮਲਾ ਜਿਹੜਾ ਕਿ ਸਾਹਮਣੇ ਆਇਆ, ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੇ ਕਿ ਕਤਲ ਦੇ ਇਲਜ਼ਾਮ ਲਗਾਏ ਨੇ। 45 ਸਾਲਾ ਮ੍ਰਿਤਕ ਅਮਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੇ ਗਵਾਂਢੀ ਵੱਲੋਂ ਹੀ ਤਕਰਾਰਬਾਜ਼ੀ ਦੇ ਚੱਲਦਿਆਂ ਦੀਵਾਲੀ ਵਾਲੀ ਰਾਤ ਨੂੰ ਤਕਰਾਰ ਉਪਰੰਤ ਅਗਲੀ ਸਵੇਰ ਬਾਹਰ ਆਪਣੇ ਕੁੱਤੇ ਨੂੰ ਘੁਮਾਉਣ ਗਏ ਅਮਨਦੀਪ ਸਿੰਘ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋਈ ਹੈ। ਉਹਨਾਂ ਨੇ ਕਿਹਾ ਕਿ ਕੁੱਟਮਾਰ ਕਰਨ ਵਾਲੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਮ੍ਰਿਤਕ ਦੀ ਪਤਨੀ ਤੇ ਮਾਤਾ ਨੇ ਕਿਹਾ ਕਿ ਰਾਤੀ ਲੜਾਈ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਪਰੰਤੂ ਜੇਕਰ ਜਿਹੜੀ ਕਿ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਤਾਂ ਇਹ ਨੌਬਤ ਨਹੀਂ ਆਉਂਦੀ।
ਜੀ ਤੁਹਾਡਾ?
ਤੇਜਿੰਦਰ ਕੌਰ ਵੀਰ ਜੀ, ਮੈਂ ਉਹਨਾਂ ਦੇ ਘਰ ਦੀ ਹਾਂ।
ਤੁਹਾਡੇ ਹਸਬੰਡ ਦਾ ਨਾਮ ਕੀ ਹੈ?
ਅਮਨਦੀਪ ਸਿੰਘ ਆ ਜੀ।
ਅਮਰਦੀਪ।
ਹਾਂਜੀ।
ਤੇ ਕੀ ਘਟਨਾ ਵਾਪਰੀ ਸੀ ਰਾਤ ਦੀਵਾਲੀ ਮੌਕੇ?
ਦੀਵਾਲੀ ਹੋ ਗਈ ਵੀਰ ਜੀ, ਅਸੀਂ ਬੈਠੇ ਤੇ ਆਪਣੇ ਹੱਟੀ ਉੱਟੀ ਬਾਲ ਕੇ ਮਾਤ ਵੱਲ ਇੱਥੇ ਨਿਆਣੇ ਬੰਬ ਵਜਾਉਂਦੇ ਆਪਣੇ।
ਹਾਂਜੀ।
ਬੰਬ ਵਜਾਉਂਦੇ ਆ, ਚੱਲ ਸਾਰੇ ਵਿਹੜੇ ਦੇ ਅਸੀਂ ਵਜਾਉਂਦੇ ਨਿਆਣੇ, ਉਹਨੂੰ ਦੇਖ ਕੇ ਚੱਲ ਸਾਡੇ ਨਿਆਣੇ ਅੰਦਰ ਵੜ ਗਏ। ਫੇਰ ਕਹਿ ਤਾ ਚੱਲ ਫੇਰ ਆਇਆ ਦੂਜੀ ਵਾਰ, ਫੇਰ ਗਾਂ ਗੋਲਾ ਉਹ ਵਿੱਕੀ ਉਰੇ ਆਏ ਆਪਣੇ, ਉਹ ਆ ਕੇ ਹਮਲਾ ਕਰ ਘਰ ਤੇ ਵੀ ਮੈਂ ਮਾਰ ਦੇਣਾ ਵੀ ਮੁੰਡਾ ਵੀ ਇਹ ਵੀ ਸੰਮੀ ਨਿਕਲ ਬਾਹਰ ਆ ਜਾ ਮੋੜ ਤੇ, ਮੈਨੂੰ ਵੀ ਕਹਿੰਦਾ ਮੋੜ ਤੇ ਆ, ਮੇਰਾ ਵੀ ਨਾਂ ਲਿੱਤਾ ਨੇ।
ਕੌਣ ਆਇਆ ਫੇਰ ਦੁਬਾਰਾ? ਦੇਖੀਏ।
ਮੈਂ ਕਿਹਾ ਵੀ ਹੁਣ ਬੰਦੇ ਕਰਕੇ ਨਹੀਂ ਬੋਲੀ ਹੈਗੀ ਵੀ ਮੇਰੇ ਨਿਆਣੇ ਗੱਭਰੂ ਇਹ ਕੁਛ ਮਿੱਥ ਕੇ ਆਇਆ ਹੋਣਾ ਵੀ ਜਿਹੜਾ ਇੱਕੜ ਤਾਂ ਆਉਂਦਾ ਨਹੀਂਗਾ ਵੀ ਇਹ ਤਾਂ ਆਇਆ ਵੀ ਕੁਛ ਜੇਬ 'ਚ ਪਾ ਲਿਆ। ਅੱਗੇ ਕਹਿੰਦਾ ਵੀ ਮੈਂ ਪਾ ਕੇ ਵੀ ਤੇਰਾ ਮਾਰਨਾ ਹੀ ਮਾਰਨਾ ਏ, ਮੇਰੇ ਬੰਦੇ ਨੂੰ ਕਹਿੰਦਾ। ਹੁਣ ਇਹਨੇ ਉਹੀ
ਹਾਂਜੀ।
ਠੀਕ ਆ ਬਈ, ਉਹਨੂੰ ਨਾ ਬਰਾਬਰ ਪਾ ਦਿਓ, ਫਾਂਸੀ ਉਹਨੂੰ ਹੋਣੀ ਚਾਹੀਦੀ। ਸਾਰਾ ਪਿੰਡ ਮੇਰੇ ਸ਼ੰਮੀ ਨਾਲ।
ਠੀਕ ਹੈ।
ਠੀਕ ਆ, ਪਰ ਜਿਹੜੀ ਇਹ ਹੁਣੇ ਰਾਤ ਰਿਪੋਰਟ ਲਿਖਾ ਕੇ ਆਏ ਆ, ਪੁਲਿਸ ਵਾਲਿਆਂ ਦਾ ਹੱਕ ਨਹੀਂ ਤਾਂ?
ਹਾਂਜੀ।
ਪੁਲਿਸ ਵਾਲਿਆਂ ਦਾ ਹੱਕ ਤਾਂ ਨਾ।
ਹਾਂਜੀ।
ਅੱਜ ਹੀ ਸਵੇਰੇ 6:15 ਵਜੇ ਜਿਹੜਾ ਮ੍ਰਿਤਕ ਅਮਨਦੀਪ ਸਿੰਘ, ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ।
ਜੀ। ਜੀ। ਜੀ।
ਉੱਥੇ ਕਿਸੇ ਵਿਅਕਤੀ ਨੇ ਇਹਦੀ ਕੁੱਟਮਾਰ ਕੀਤੀ ਹੈ, ਜਿਹਨੂੰ ਪਹਿਲਾਂ ਇੱਥੇ ਸਿਵਲ ਹਸਪਤਾਲ ਖਮਾਣੋ ਲੈ ਗਏ ਸੀ, ਜਿੱਥੋਂ ਰੈਫਰ ਕਰਤਾ ਬੱਤੀ ਦਾ, ਉੱਥੇ ਦੀ ਮੌਤ ਹੋ ਗਈ।
ਜੀ। ਅੱਛਾ। ਜਿਸ ਬੰਦੇ ਨੇ ਕੁੱਟਮਾਰ ਕੀਤੀ ਹੈ ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਹਾਲੇ?
ਅਜੇ ਕੋਈ ਨਹੀਂ, ਉਹਦੀ ਭਾਲ ਜਾਰੀ ਹੈ ਜੀ।
ਭਾਲ ਜਾਰੀ ਹੈ।